ਸਾਹਿਬਜ਼ਾਦਿਆਂ ਨੂੰ ਜਦੋਂ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਜਾਂਦਾ ਹੈ, ਉਸ ਵਕਤ ਦੁੱਧ ਦੀ ਸੇਵਾ ਨਿਭਾਈ ਗਈ ਸੀ। ਉਹ ਦੁੱਧ ਦੀ ਸੇਵਾ ਦੀਆਂ ਤਸਵੀਰਾਂ ਜਿਹੜੀ ਇਹ ਬਣਾਈ ਗਈ ਹੈ, ਇੱਕ ਕਲਾ ਪ੍ਰਦਰਸ਼ਨੀ ਦਿਖਾਈ ਗਈ ਹੈ। ਇਹਦੇ ਵਿੱਚ ਮੁਗਲ ਸਲਤਨਤ ਦੇ ਦੌਰਾਨ ਤਸੀਹੇ ਦੇ ਕੇ ਸ਼ਹਾਦਤਾਂ ਪ੍ਰਾਪਤ ਕਰ ਗਏ ਜਿਹੜੇ ਬੱਚੇ, ਉਹਨਾਂ ਦੀਆਂ ਤਸਵੀਰਾਂ ਵੀ ਇਹਦੇ ਵਿੱਚ ਸਾਂਝੀਆਂ ਕੀਤੀਆਂ ਗਈਆਂ ਨੇ। ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ। ਇਹਨਾਂ ਵਿੱਚੋਂ ਤਸਵੀਰਾਂ ਤੁਸੀਂ ਕਿਹੜੀਆਂ-ਕਿਹੜੀਆਂ ਆਪ ਆਪਣੇ ਹੱਥੀਂ ਬਣਾਈਆਂ ਨੇ?
ਹਾਂਜੀ ਮੈਡਮ, ਬਹੁਤ ਸਾਰੀਆਂ ਜਿਹੜੇ ਸਟੂਡੈਂਟਸ ਦਾ ਕੰਮ ਕੀਤਾ ਹੋਇਆ ਜੀ, ਜਿਹੜੇ ਪਾਸ ਆਊਟ ਨੇ ਉਹਨਾਂ ਦਾ ਵੀ ਕੰਮ ਇੱਥੇ ਡਿਸਪਲੇ ਕੀਤਾ ਗਿਆ ਜੀ। ਕੀਤਾ ਹੋਇਆ ਭਗਤ ਪੂਰਨ ਜੀ ਹੈ।
ਜੀ ਜੀ।
ਹਾਂਜੀ, ਜਿਹੜੇ ਪਿੰਗਲਵਾੜਾ ਦੇ ਸੰਸਥਾਪਕ ਨੇ, ਇਹਨਾਂ ਦਾ ਪੋਰਟਰੇਟ ਮੈਂ ਆਪਣਾ ਆਪ ਤਿਆਰ ਕੀਤਾ ਹੋਇਆ ਜੀ।
ਇਹ ਤੁਸੀਂ ਪ੍ਰਦਰਸ਼ਨੀ ਜਿਹੜੀ ਲਗਾਈ ਹੋਈ ਹੈ ਤੇ ਇਹ ਸੇਲ ਵੀ ਕਰਦੇ ਹੋ ਤਸਵੀਰਾਂ ਜਾਂ?
ਜੀ ਮੈਮ, ਜੋ ਤੁਸੀਂ ਦੇਖ ਰਹੇ ਹੋ ਸਾਰੀਆਂ ਸੇਲ ਲਈ ਲੱਗੀਆਂ ਹੋਈਆਂ ਨੇ ਜੀ। ਕੁਛ ਇਹਨਾਂ ਚੋਂ
ਕਿਸ ਪ੍ਰਾਈਸ ਦੇ ਵਿੱਚ ਤੁਸੀਂ ਇਹ ਮਤਲਬ ਸੇਲ ਕਰਦੇ ਹੋ?
ਮੈਡਮ, ਅਲੱਗ-ਅਲੱਗ ਸਾਰਿਆਂ ਦਾ ਪ੍ਰਾਈਸ ਹੈਗਾ ਜੀ।
ਇਹ ਸਿੱਖੀ ਸਿਧਾਂਤ ਨਾਲ ਜ਼ਿਆਦਾ ਜੁੜਦੇ ਨੇ ਬੱਚੇ, ਜ਼ਿਆਦਾ ਅਟਰੈਕਟ ਹੁੰਦੇ ਨੇ, ਕਿਉਂਕਿ ਵਿੱਚ ਤੁਸੀਂ ਗੁਰਬਾਣੀ ਦੀਆਂ ਸਤਰਾਂ ਵਾਲੀਆਂ ਵੀ ਤਸਵੀਰਾਂ ਬਣਾਈਆਂ ਨੇ।
ਹਾਂਜੀ, ਜ਼ਰੂਰ। ਮੇਨਲੀ ਤਾਂ ਬੱਚੇ ਬਹੁਤ ਜ਼ਿਆਦਾ ਇੰਟਰਸਟ ਲੈਂਦੇ ਨੇ ਪੇਂਟਿੰਗਸ ਨੂੰ ਦੇਖ ਕੇ। ਕਾਫੀ ਬੱਚੇ ਆਏ ਨੇ, ਉਹਨਾਂ ਨੂੰ ਅਜੇ ਮੋਤੀ ਮਹਿਰਾ ਬਾਰੇ ਇੰਨਾ ਕੁਝ ਪਤਾ ਨਹੀਂ ਸੀਗਾ। ਉਹ ਪੁੱਛ ਰਹੇ ਸੀ ਵੀ ਆਹ ਕੀ ਕਰ ਰਹੇ ਨੇ ਉਹਨਾਂ ਦੇ ਪਰਿਵਾਰ ਨਾਲ, ਇਹ ਕਿਉਂ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਧੰਜਲ ਤੁਹਾਡੇ ਨਾਲ। ਇਸ ਵਕਤ ਹਾਜ਼ਰ ਹਾਂ ਜੀ ਫਤਿਹਗੜ੍ਹ ਸਾਹਿਬ ਦੇ ਵਿੱਚ, ਜਿੱਥੇ ਕਿ ਸਿੱਖੀ ਨੂੰ ਪ੍ਰਫੁੱਲਤ ਕਰਨ ਦੇ ਲਈ ਬੱਚਿਆਂ ਦੇ ਵੱਲੋਂ ਬੜਾ ਅਨੋਖਾ ਪ੍ਰਦਰਸ਼ਨ ਕੀਤਾ ਗਿਆ ਹੈ। ਕਹਿ ਸਕਦੇ ਹਾਂ ਕਿ ਅਨੋਖਾ ਉਪਰਾਲਾ ਕੀਤਾ ਗਿਆ ਹੈ, ਕਿਉਂਕਿ ਬੱਚਿਆਂ ਦੇ ਵੱਲੋਂ ਜਿਹੜੀਆਂ ਪ੍ਰਦਰਸ਼ਨੀ ਲਗਾਈ ਗਈ ਹੈ, ਤੁਸੀਂ ਦੇਖ ਹੀ ਸਕਦੇ ਹੋ ਸਿੱਖ ਇਤਿਹਾਸ ਦੇ ਨਾਲ ਜੁੜੀਆਂ ਜਿਹੜੀਆਂ ਚੀਜ਼ਾਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ, ਜਿੱਥੇ ਕਿ ਮੋਤੀ ਮਹਿਰਾ ਦੇ ਵੱਲੋਂ ਜੋ ਹੈ ਸਾਹਿਬਜ਼ਾਦਿਆਂ ਨੂੰ ਜਦੋਂ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਜਾਂਦਾ ਹੈ, ਉਸ ਵਕਤ ਦੁੱਧ ਦੀ ਸੇਵਾ ਨਿਭਾਈ ਗਈ ਸੀ। ਉਹ ਦੁੱਧ ਦੀ ਸੇਵਾ ਦੀਆਂ ਤਸਵੀਰਾਂ ਜਿਹੜੀ ਇਹ ਬਣਾਈ ਗਈ ਹੈ, ਇੱਕ ਕਲਾ ਪ੍ਰਦਰਸ਼ਨੀ ਦਿਖਾਈ ਗਈ ਹੈ ਇਹਦੇ ਵਿੱਚ। ਤਾਂ ਉੱਥੇ ਹੀ ਦੂਸਰੇ ਪਾਸੇ ਜਿਹੜੇ ਬੱਚੇ ਜਦੋਂ ਮੁਗਲ ਸਲਤਨਤ ਦੇ ਦੌਰਾਨ ਤਸੀਹੇ ਦੇ ਕੇ ਸ਼ਹਾਦਤਾਂ ਪ੍ਰਾਪਤ ਕਰ ਗਏ ਜਿਹੜੇ ਬੱਚੇ, ਉਹਨਾਂ ਦੀਆਂ ਤਸਵੀਰਾਂ ਵੀ ਇਹਦੇ ਵਿੱਚ ਸਾਂਝੀਆਂ ਕੀਤੀਆਂ ਗਈਆਂ ਨੇ। ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ ਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ ਤੇ ਬੱਚਿਆਂ ਦੇ ਵੱਲੋਂ ਜਿਹੜੀਆਂ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਨੇ, ਇੱਕ ਇੱਕ ਕਰਕੇ ਤੁਹਾਨੂੰ ਪ੍ਰਦਰਸ਼ਨੀਆਂ ਵੀ ਦਿਖਾਉਂਦੇ ਹਾਂ ਤੇ ਨਾਲ ਹੀ ਗੱਲਬਾਤ ਕਰਦੇ ਹਾਂ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਪ੍ਰਦਰਸ਼ਨੀ ਲਗਾਈ ਗਈ ਹੈ, ਜਿੱਥੇ ਕਿ ਗੁਰੂ ਸਤਰਾਂ ਜਿਹੜੀਆਂ ਲਿਖੀਆਂ ਹੋਈਆਂ ਨੇ, ਗੁਰਬਾਣੀ ਦੀਆਂ ਸਤਰਾਂ ਲਿਖੀਆਂ ਨੇ। ਨਾਲ ਹੀ ਜਿਹੜੀ ਬੜੀ ਮਿਹਨਤ ਕੀਤੀ ਹੈ, ਗੁਰੂ ਗੋਬਿੰਦ ਸਾਹਿਬ ਜੀ ਦੀ ਤਸਵੀਰ ਬਣਾਈ ਗਈ ਹੈ ਤੇ ਉੱਥੇ ਹੀ ਤੂੰ ਮੇਰਾ ਰਾਖਾ ਸਭਨੀ ਥਾਈਂ ਜਿਹੜੀ ਹੈ ਸਤਰਾਂ ਲਿਖੀਆਂ ਹੋਈਆਂ ਨੇ ਤੇ ਛੋਟੇ ਸਾਹਿਬਜ਼ਾਦਿਆਂ ਦੀ ਤਸਵੀਰ ਹੈ, ਜਦੋਂ ਕਿ ਉਹਨਾਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਵਿੱਚ ਦਰਬਾਰ ਸਾਹਿਬ ਦੀ ਹੈ। ਤੇ ਇਸ ਦੇ ਨਾਲ ਹੀ ਕੁਝ ਗੁਰਬਾਣੀ ਦੀਆਂ ਸਤਰਾਂ ਲਿਖੀਆਂ ਹੋਈਆਂ ਨੇ, ਜਿਵੇਂ ਕਿ ਔਖੀ ਘੜੀ ਨਾ ਦੇਖਣ ਦੇ ਆਪਣਾ ਬਿਰਦ ਸੰਭਾਲੇ। ਇਸ ਤਰ੍ਹਾਂ ਜਿਹੜੀਆਂ ਸਤਰਾਂ ਜਿਹੜੀਆਂ ਲਿਖੀਆਂ ਹੋਈਆਂ ਨੇ ਤੇ ਬੜੀ ਮਿਹਨਤ ਬੱਚਿਆਂ ਦੇ ਵੱਲੋਂ ਕੀਤੀ ਗਈ ਹੈ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਹਰਦੀਪ ਸਿੰਘ ਜੀ।
ਤੇ ਕਿੱਥੋਂ ਦੇ ਹੋ ਤੁਸੀਂ?
ਮੈਡਮ, ਲੋਹਗੜ੍ਹ ਪਿੰਡ ਤੋਂ ਹੈ ਜੀ ਮੈਂ, MA first year ਦਾ ਸਟੂਡੈਂਟ ਹਾਂ ਜੀ, ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ।
ਜੀ, ਤੇ ਇਹਨਾਂ ਵਿੱਚੋਂ ਤਸਵੀਰਾਂ ਤੁਸੀਂ ਕਿਹੜੀਆਂ-ਕਿਹੜੀਆਂ ਆਪ ਆਪਣੇ ਹੱਥੀਂ ਬਣਾਈਆਂ ਨੇ?
ਹਾਂਜੀ ਮੈਡਮ, ਬਹੁਤ ਸਾਰੇ ਆ ਜਿਹੜੇ ਸਟੂਡੈਂਟਸ ਦਾ ਕੰਮ ਕੀਤਾ ਹੋਇਆ ਜੀ, ਜਿਹੜੇ ਪਾਸ ਆਊਟ ਨੇ ਉਹਨਾਂ ਦਾ ਵੀ ਕੰਮ ਇੱਥੇ ਡਿਸਪਲੇ ਕੀਤਾ ਗਿਆ ਜੀ।
ਜੀ
ਜਿੱਦਾਂ ਕੈਲੀਗ੍ਰਾਫੀ ਤੁਸੀਂ ਦੇਖ ਰਹੇ ਹੋ ਤੇ ਅੱਗੇ ਪੋਰਟਰੇਟਸ ਦੇਖ ਰਹੇ ਹੋ ਮੈਡਮ।
ਜੀ
ਤੇ ਉਸ ਤੋਂ ਬਾਅਦ ਮੈਡਮ ਜਿਹੜਾ ਮੇਰਾ ਆਪਣਾ ਕੰਮ ਕੀਤਾ ਹੋਇਆ ਭਗਤ ਪੂਰਨ ਜੀ ਹੈ।
ਜੀ ਜੀ
ਹਾਂਜੀ, ਜਿਹੜੇ ਪਿੰਗਲਵਾੜਾ ਦੇ ਸੰਸਥਾਪਕ ਨੇ, ਇਹਨਾਂ ਦਾ ਪੋਰਟਰੇਟ ਮੈਂ ਆਪਣਾ ਆਪ ਤਿਆਰ ਕੀਤਾ ਹੋਇਆ ਜੀ।
ਜੀ ਜੀ ਜੀ, ਤੇ ਹਰ ਸਾਲ ਤੁਸੀਂ ਇਸੇ ਤਰ੍ਹਾਂ ਪ੍ਰਦਰਸ਼ਨੀ ਲਾਉਂਦੇ ਹੋ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲ ਦੇ ਦੌਰਾਨ?
ਜੀ ਮੈਮ।
ਜੀ, ਕਾਲਜ ਦੇ ਵੱਲੋਂ ਇਹ ਲਾਉਣ ਦੇ ਲਈ ਪ੍ਰਦਰਸ਼ਨੀ ਕਿਹਾ ਜਾਂਦਾ ਹੈ ਜਾਂ ਸਟੂਡੈਂਟਸ ਦੇ ਵੱਲੋਂ ਇਸ ਤਰ੍ਹਾਂ ਦਾ ਕੋਈ ਉਪਰਾਲਾ ਕੀਤਾ ਜਾਂਦਾ ਹੈ ਤਾਂ ਕਿ ਸਿੱਖਾਂ ਦੇ ਨਾਲ ਜਿਹੜਾ ਜੋੜਿਆ ਜਾ ਸਕੇ, ਸਿੱਖੀ ਸਿਧਾਂਤਾਂ ਦੇ ਨਾਲ ਨੌਜਵਾਨਾਂ ਨੂੰ?
ਮੈਡਮ, ਕਾਲਜ ਵੱਲੋਂ ਜ਼ਿਆਦਾ ਜਿਹੜਾ ਹੈਗਾ ਇਸ ਚੀਜ਼ ਦਾ ਪ੍ਰਬੰਧ ਕੀਤਾ ਜਾਂਦਾ ਹੈ ਜੀ। ਕਾਲਜ ਤੋਂ ਬਾਅਦ ਅੱਗੇ ਬੱਚੇ ਜਿਹੜਾ ਆਪਣਾ ਕੰਮ ਹੈ ਇੱਥੇ ਜਿਹੜਾ ਪੇਂਟਿੰਗ ਦੇ ਸੰਬੰਧ 'ਚ ਉਹਨਾਂ ਨੇ ਕੀਤਾ ਹੁੰਦਾ ਹੈ, ਉਹਨਾਂ ਨੂੰ ਡਿਸਪਲੇ ਕਰਨ ਦਾ ਇੱਥੇ ਜਿਹੜਾ ਵਧੀਆ ਮੌਕਾ ਕਾਲਜ ਵੱਲੋਂ ਇਹ ਮੁਹੱਈਆ ਕਰਵਾਇਆ ਜਾਂਦਾ ਜੀ।
ਜੀ, ਤੇ ਇਹ ਤੁਸੀਂ ਪ੍ਰਦਰਸ਼ਨੀ ਜਿਹੜੀ ਲਗਾਈ ਹੋਈ ਹੈ ਤੇ ਇਹ ਸੇਲ ਵੀ ਕਰਦੇ ਹੋ ਤਸਵੀਰਾਂ ਜਾਂ?
ਜੀ ਮੈਮ, ਜੋ ਤੁਸੀਂ ਦੇਖ ਰਹੇ ਹੋ ਸਾਰੀਆਂ ਸੇਲ ਲਈ ਲੱਗੀਆਂ ਹੋਈਆਂ ਨੇ ਜੀ। ਕੁਛ ਇਹਨਾਂ 'ਚੋਂ ਪੇਂਟਿੰਗ ਵੀ ਕੀਤੀ ਗਈ।
ਜੀ, ਕਿਸ ਪ੍ਰਾਈਸ ਦੇ ਵਿੱਚ ਤੁਸੀਂ ਇਹ ਮਤਲਬ ਸੇਲ ਕਰਦੇ ਹੋ ਜੇਕਰ?
ਦੇਖੋ ਮੈਡਮ, ਅਲੱਗ-ਅਲੱਗ ਸਾਰਿਆਂ ਦਾ ਪ੍ਰਾਈਸ ਹੈਗਾ ਜੀ, ਕਿਸੇ ਦਾ ਕੁਛ ਹੈ, ਕਿਸੇ ਦਾ ਕੁਛ ਹੈ। ਜਿੱਦਾਂ ਤੁਸੀਂ ਆਹ ਦੇਖ ਰਹੇ ਹੋ ਕੈਲੀਗ੍ਰਾਫੀ ਜੀ,
ਜੀ ਜੀ
ਇਹਨਾਂ ਦਾ ਰੇਟ ਮੈਡਮ ਇਹਨਾਂ ਨੇ 600 ਰੁਪਏ ਲੱਗਿਆ ਹੋਇਆ ਜੀ। ਇਹ ਸਟੂਡੈਂਟ ਦਾ ਵਰਕ ਹੈ ਜੀ ਸਾਰਾ, ਕਾਲਜ ਦੇ ਸਟੂਡੈਂਟ ਨੇ ਜਿਹੜੇ ਪਾਸ ਆਊਟ ਵੀ ਨੇ ਜੋ ਜਿਨ੍ਹਾਂ ਦੀ ਸਟੱਡੀ ਚੱਲ ਰਹੀ ਹੈ।
ਜੀ। ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਦੇ ਨਾਲ ਬੱਚਿਆਂ ਨੂੰ ਹੋਰ ਵੀ ਜ਼ਿਆਦਾ ਸਿੱਖੀ ਸਿਧਾਂਤਾਂ ਦੇ ਨਾਲ ਜੋੜਿਆ ਜਾ ਸਕਦਾ ਹੈ, ਕਿਉਂਕਿ ਬੜੀ ਮਿਹਨਤ ਦੇ ਨਾਲ ਉਹਨਾਂ ਨੇ ਇਹ ਚੀਜ਼ਾਂ ਬਣਾਈਆਂ ਨੇ, ਤੇ ਤੁਹਾਨੂੰ ਲੱਗਦਾ ਹੈ ਕਿ ਇਸ ਦੇ ਨਾਲ ਜੋ ਹੈ ਬੱਚੇ ਜੋ ਹੈ ਕਾਫੀ ਸਿੱਖੀ ਸਿਧਾਂਤਾਂ ਦੇ ਨਾਲ ਜੁੜਦੇ ਨੇ?
ਜੀ ਜੀ ਮੈਮ, ਇਹਨਾਂ ਵਿੱਚ ਜਿੱਦਾਂ ਤੁਸੀਂ ਦੇਖਦੇ ਹੋ ਗੁਰਬਾਣੀ ਦੇ ਕੋਈ ਮੂਲ ਮੰਤਰ ਲਿਖਿਆ ਗਿਆ ਹੈ ਜੀ। ਬੱਚੇ ਸਭ ਤੋਂ ਪਹਿਲਾਂ ਜਿਹੜਾ ਮੂਲ ਮੰਤਰ ਹੈ ਉਹ ਸਿੱਖਦੇ ਹੈ, ਕਿਉਂਕਿ ਗੁਰਬਾਣੀ ਦਾ ਜਿਹੜਾ ਆਪਣਾ ਬੇਸ ਹੈ ਉਹ ਇੱਕ ਓੰਕਾਰ ਤੋਂ ਸ਼ੁਰੂ ਹੋ ਕੇ ਮਤਲਬ ਅੱਗੇ ਜਿਹੜਾ ਚੱਲਦਾ ਹੈ।
ਹੂੰ ਹੂੰ ਜੀ ਜੀ ਬਿਲਕੁਲ।
ਇਸ ਕਰਕੇ ਜਿਹੜਾ ਮੂਲ ਮੰਤਰ ਹੈ ਬੱਚੇ ਜ਼ਿਆਦਾ ਉਸ ਚੀਜ਼ ਨੂੰ ਸਿੱਖਦੇ ਆ ਜੀ ਔਰ ਯਾਦ ਰੱਖਦੇ ਆ। ਹਾਂਜੀ,
ਜੀ, ਇੱਕ ਤੁਸੀਂ ਸਟੂਡੈਂਟ ਹੋ ਤੇ ਸਟੂਡੈਂਟ ਹੋਣ ਦੇ ਨਾਤੇ ਤੁਸੀਂ ਅੱਜ ਦੇ ਪਵਿੱਤਰ ਦਿਹਾੜੇ ਤੇ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਬਹੁਤ ਦੂਰੋਂ ਦੂਰੋਂ ਸੰਗਤ ਚੱਲ ਕੇ ਆਉਂਦੀ ਹੈ। ਬੱਚਿਆਂ ਦਾ ਸ਼ਹੀਦੀ ਅਸਥਾਨ ਹੈ ਜੀ ਇੱਥੇ, ਨੀਹਾਂ ਵਿੱਚ ਚਿਣ ਕੇ ਉਹਨਾਂ ਨੂੰ ਜਿਹੜਾ ਸ਼ਹੀਦ ਕੀਤਾ ਗਿਆ, ਬਹੁਤ ਤਸੀਹੇ ਵੀ ਦਿੱਤੇ ਗਏ। ਮਾਤਾ ਗੁਜਰ ਕੌਰ ਜੀ ਵੀ ਇੱਥੇ ਸ਼ਹੀਦ ਹੋਏ ਨੇ ਠੰਡੇ ਬੁਰਜ ਦੇ ਵਿੱਚ ਜੀ।
ਹੂੰ
ਬੇਨਤੀ ਕਹਿ ਸਕਦੇ ਹਾਂ ਜੀ ਕਿ ਗੁਰਸਿੱਖੀ ਜੀਵਨ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਜਾਵੇ।
ਹੂੰ
ਬੱਚਿਆਂ ਦੀ ਸ਼ਹਾਦਤ ਨੂੰ ਮੁੱਖ ਰੱਖ ਕੇ ਜੋ ਹੈ ਆਪਣਾ ਸਮਾਜ ਦੇ ਵਿੱਚ ਵਿਚਰਨਾ ਚਾਹੀਦਾ ਹੈ। ਜੇ ਆਪਾਂ ਸ਼ਹੀਦਾਂ ਨੂੰ ਯਾਦ ਰੱਖਾਂਗੇ ਤਾਂ ਆਪਣਾ ਜਿਹੜਾ ਸੁਚੱਜਾ ਜੀਵਨ ਆ ਉਹ ਹੋ ਸਕੇਗਾ ਔਰ ਆਪਣੇ ਜੀਵਨ ਤੋਂ ਜਿਹੜੇ ਸਿੱਖੀ ਵੱਲ ਨਹੀਂ ਵੀ ਹੈਗੇ ਉਹ ਉਸ ਤੋਂ ਪ੍ਰੇਰਿਤ ਹੋ ਕੇ ਆਪਣਾ ਸੁਚੱਜਾ ਜੀਵਨ ਜਿਹੜੇ ਬਤੀਤ ਕਰਨ ਦੀ ਕੋਸ਼ਿਸ਼ ਕਰ ਸਕਦੇ।
ਹੂੰ ਜੀ ਬਿਲਕੁਲ, ਧੰਨਵਾਦ ਜੀ। ਤੇ ਨਾਲ ਹੀ ਪ੍ਰਦਰਸ਼ਨੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ, ਬੱਚਿਆਂ ਦੇ ਵੱਲੋਂ ਆਪ ਹੀ ਬਣਾਈਆਂ ਗਈਆਂ ਨੇ ਤੇ ਮੇਰੇ ਖਿਆਲ ਇਹ ਪੈਨਸਲ ਵਰਕ ਹੈਗਾ ਆ।
ਹਾਂਜੀ ਹਾਂਜੀ।
ਤੇ ਸਤਿ ਸ਼੍ਰੀ ਅਕਾਲ ਰਾਜੇ,
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਇਹਨਾਂ ਦੇ ਵਿੱਚੋਂ ਕਿਹੜੀ ਪੇਂਟਿੰਗ ਬਣਾਈ ਹੈ?
ਮੇਰੀ ਇਹਨਾਂ ਦੇ ਵਿੱਚ ਕੋਈ ਨਹੀਂ ਹੈਗੀ ਜੀ।
ਤੁਸੀਂ ਉੱਦਾਂ ਹੀ ਕਲਾ ਪ੍ਰਦਰਸ਼ਨੀ ਤੇ ਲੋਕਾਂ ਨੂੰ ਇਹ ਚੀਜ਼ਾਂ ਦਿਖਾ ਰਹੇ ਹੋ।
ਹਾਂਜੀ।
ਤੇ ਪੈਨਸਲ ਵਰਕ ਕੀਤਾ ਹੈ ਤਾਂ ਲੱਗਦਾ ਨਹੀਂ ਜਿੱਦਾਂ ਕਿ ਬੜੀ ਮਿਹਨਤ ਕੀਤੀ ਹੈ ਨਾ। ਇਸ ਆਰਟ ਨੂੰ ਕੀ ਕਹਿੰਦੇ ਨੇ?
ਮੈਡਮ, ਇਹ ਪੈਨਸਲ ਦੇ ਵਿੱਚ ਹੀ ਟੋਟਲ ਜਿਹੜਾ ਕੀਤਾ ਗਿਆ ਹੈ ਜੀ, ਚਿੱਤਰ ਬਣਾਇਆ ਗਿਆ ਹੈ। ਇਹਨੂੰ ਸਕੈਚਿੰਗ ਕਹਿੰਦੇ ਆ ਮੈਡਮ ਇਹਨੂੰ। ਸਕੈਚਿੰਗ ਦੇ ਵਿੱਚ ਜਿਹੜਾ ਪੋਰਟਰੇਟ ਬਣਿਆ ਹੋਇਆ ਹੈਗਾ ਜੀ ਗੁਰੂ ਦਸ਼ਮੇਸ਼ ਪਿਤਾ ਜੀ ਦਾ।
ਜੀ, ਹਰ ਇੱਕ ਪੇਂਟਿੰਗ ਦਾ ਜਿੱਦਾਂ ਕਿ ਅਲੱਗ-ਅਲੱਗ ਤਰੀਕਾ ਹੁੰਦਾ ਹੈ ਕਿ ਇਹਨੂੰ ਕੀ ਕੁਝ ਹੋਰ ਕਹਿੰਦੇ? ਮੇਰੇ ਖਿਆਲ ਕੱਪੜੇ ਤੇ ਬਣਾਈ ਗਿਆ ਹੈ ਏਕਮਕਾਰ।
ਮੈਡਮ, ਕੈਨਵਸ ਹੀ ਹੈ ਜੀ ਇਹ। ਕੈਨਵਸ ਦੇ ਉੱਤੇ ਅਲੱਗ-ਅਲੱਗ ਮੀਡੀਅਮ ਦੇ ਵਿੱਚ ਕੰਮ ਹੁੰਦਾ ਜੀ। ਜਿੱਦਾਂ ਇਹ ਪੇਂਟਿੰਗ ਹੈ, ਐਕਰੈਲਿਕ ਪੇਂਟ ਦੇ ਵਿੱਚ ਜਿਹੜੀ ਇਹ ਤਿਆਰ ਕੀਤੀ ਗਈ ਹੈ ਜੀ।
ਜੀ ਜੀ
ਕੁਛ ਇਹਦੇ ਵਿੱਚ ਜਿੱਦਾਂ ਮੈਡਮ ਇਹ ਆ ਗਿਆ, ਇਹ ਆਇਲ ਪੇਂਟਿੰਗ ਹੈ।
ਜੀ ਜੀ।
ਇਹ ਇਸ ਦੇ ਵਿੱਚ ਪਾਣੀ ਜਿਹੜਾ ਉਹ ਮਿਕਸ ਕਰਕੇ ਕਲਰ ਚੱਲਦੇ ਆ। ਇਹ ਜਿਹੜਾ ਆਇਲ ਪੇਂਟ ਹੈ, ਉਹਦੇ ਵਿੱਚ ਆਇਲ ਕਲਰ ਜਿਹੜਾ ਮਿਕਸ ਕਰਕੇ ਵਿੱਚ ਚੱਲਦਾ।
ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਖੁਦ ਦੀ ਪੇਂਟਿੰਗ ਇਹ ਤਿਆਰ ਕਰਦੇ ਕਰਦੇ?
ਇਹ ਮੈਡਮ, ਪੇਂਟਿੰਗ ਤਿਆਰ ਕਰਨ ਲਈ ਬਸ ਮੈਨੂੰ ਇੱਕ ਦਿਨ ਦਾ ਸਮਾਂ ਲੱਗਿਆ ਜੀ।
ਜੀ, ਤੇ ਪੂਰੀ ਰੀਝ ਲਾ ਕੇ ਬਣਾਈ ਹੈ।
ਹਾਂਜੀ ਹਾਂ। ਜੀ ਜੀ ਜੀ।
ਚਲੋ ਜੀ, ਵਧੀਆ। ਤੇ ਹੋਰ ਵੀ ਬਹੁਤ ਸਾਰੇ ਬੱਚੇ ਪਹੁੰਚ ਚੁੱਕੇ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਪੇਂਟਿੰਗਸ ਬਣਾਈਆਂ ਹੋਈਆਂ ਨੇ, ਸਿੱਖ ਇਤਿਹਾਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਤਾਂ 1984 ਦਾ ਜਿਹੜਾ ਦੱਸਿਆ ਗਿਆ ਹੈ, ਪੇਂਟਿੰਗ ਬਣਾਈ ਗਈ ਹੈ ਕਿ ਇਹ ਕਦੇ ਭੁੱਲਣਯੋਗ ਨਹੀਂ ਹੈ ਘਟਨਾ। 1984 ਦੀ ਘਟਨਾ ਵੀ ਦੱਸੀ ਗਈ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਵੀ ਬਣਾਈ ਗਈ ਹੈ ਤੇ ਇਹਦੇ ਨਾਲ ਦੀਪ ਸਿੱਧੂ ਦੀ ਤਸਵੀਰ ਬਣਾਈ ਗਈ ਹੈ ਤੇ ਨਾਲ ਇਹ ਕੁਝ ਹੋਰ ਵੀ ਚੀਜ਼ਾਂ ਜਿਹੜੀਆਂ ਉਹ ਬਣਾਈਆਂ ਗਈਆਂ ਨੇ। ਤੇ ਵੱਡੀ ਤਸਵੀਰ ਜਿਹੜੀ ਬਣਾਈ ਗਈ ਹੈ, ਉਹ ਤੁਸੀਂ ਦੇਖ ਹੀ ਸਕਦੇ ਹੋ ਕਿ ਅੱਜ ਦੇ ਪਵਿੱਤਰ ਦਿਹਾੜੇ ਉੱਤੇ ਜਿਹੜੇ ਠੰਡੇ ਬੁਰਜ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਜਦੋਂ ਰੱਖਿਆ ਗਿਆ ਸੀ, ਸਰੀਰ ਉੱਤੇ ਕੋਈ ਮੋਟੇ ਕੱਪੜੇ ਨਹੀਂ ਸੀ, ਖਾਣ ਨੂੰ ਕੁਝ ਨਹੀਂ ਸੀ ਦਿੱਤਾ ਗਿਆ, ਭੁੱਖੇ ਭਾਣੇ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ। ਜਦੋਂ ਮੋਤੀ ਮਹਿਰਾ ਦੇ ਵੱਲੋਂ ਜਿਹੜੇ ਗਰਮ ਦੁੱਧ ਦੀ ਜਿਹੜੀ ਸੇਵਾ ਉਹਨਾਂ ਨੂੰ ਕੀਤੀ, ਉਹਨਾਂ ਨੇ ਕੀਤੀ ਸੀ। ਬੇਸ਼ੱਕ ਮੋਤੀ ਮਹਿਰਾ ਤੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਬਾਅਦ ਵਿੱਚ ਸਜ਼ਾ ਦਿੱਤੀ ਗਈ ਸੀ, ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਪਰ ਇਹ ਤਸਵੀਰਾਂ ਬਿਆਨ ਕਰਦੀਆਂ ਨੇ ਉਸ ਵਕਤ ਦੀਆਂ, ਜੋ ਕਿ ਬੱਚਿਆਂ ਨੇ ਜਿਹੜੀਆਂ ਆਪਣੇ ਹੱਥੀਂ ਬਣਾਈਆਂ ਨੇ ਤੇ ਪ੍ਰਦਰਸ਼ਨੀ ਲਗਾਈ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਹਰਪ੍ਰੀਤ ਕੌਰ।
ਹਰਪ੍ਰੀਤ ਜੀ, ਤੁਸੀਂ ਇੱਥੇ ਕਿਹੜੀ ਪੇਂਟਿੰਗ ਖੁਦ ਆਪ ਬਣਾਈ ਹੈ?
ਮੇਰੀ ਉਧਰ ਲੱਗੀ ਵੀ ਇੱਕ ਕੈਲੀਗ੍ਰਾਫੀ ਦੀ ਆ ਅਤੇ ਦੋ ਇੱਧਰ ਕੋਲੀਗ੍ਰਾਫੀ ਦੀਆਂ ਨੇ।
ਜੀ, ਕਿੰਨੀ ਕੁ ਮਿਹਨਤ ਲੱਗ ਜਾਂਦੀ ਹੈ?
ਮਿਹਨਤ ਤਾਂ ਕਾਫੀ ਲੱਗ ਜਾਂਦੀ ਹੈ ਇੱਕ ਪੇਂਟਿੰਗ ਨੂੰ, ਇੱਕ ਦੋ ਤਿੰਨ ਤਾਂ ਲੱਗ ਹੀ ਜਾਂਦੇ ਨੇ ਆਰਾਮ ਨਾਲ, ਜੇ ਕਹੀਏ ਆਪਾਂ ਉਦੋਂ ਵੱਧ ਵੀ ਲੱਗ ਸਕਦੇ ਨੇ।
ਕਿੰਨੇ ਸਟੂਡੈਂਟਸ ਜਿਹੜੇ ਹੁੰਦੇ ਉਹਨਾਂ ਨੇ ਖਰਚਾ ਵੀ ਆਪਣੇ ਮਾਪੇ ਕੋਲ ਹੀ ਲੈਣਾ ਹੁੰਦਾ ਹੈ ਨਾ, ਆਪਣੀ ਜੌਬ ਤੋਂ ਕਰਦੇ ਨਹੀਂ ਹੈਗੇ। ਕਿੰਨਾ ਕੁ ਖਰਚਾ ਆ ਜਾਂਦਾ ਖੁਦ ਦਾ?
ਇਹ ਪੇਂਟਿੰਗ ਦੇ ਹਿਸਾਬ ਸਾਈਜ਼ ਦੇ ਹਿਸਾਬ ਨਾਲ ਹੁੰਦਾ। ਜੇ ਪੇਂਟਿੰਗ ਛੋਟੇ ਦੀ ਹੈਗੀ ਆ ਤਾਂ ਕਲਰ ਤਾਂ ਵੈਸੇ ਮੈਕਸੀਮਮ ਵੱਧ ਹੀ ਆਰਟਿਸਟ ਦੇ ਵਾਲੇ ਕਲਰ ਤਾਂ ਉਹ ਬਹੁਤ ਜ਼ਿਆਦਾ ਮਹਿੰਗੇ ਹੀ ਹੁੰਦੇ ਨੇ ਮੋਸਟਲੀ। ਅਤੇ ਇੱਕ ਇਹ ਨਾ ਸਾਈਜ਼ ਦੇ ਅਕੋਰਡਿੰਗਲੀ ਮਿਲਦੀ ਆ, ਕਿਉਂਕਿ ਜੇ ਸਾਈਜ਼ ਵੱਧ ਆ ਜਾਵੇ, ਵੱਡਾ ਆ ਜਾਵੇ ਤਾਂ ਉਸਦੇ ਕਲਰ ਵੀ ਜ਼ਿਆਦਾ ਲੱਗਦੇ ਆ, ਅਤੇ ਛੋਟੀ ਆਵੇ ਤਾਂ ਛੋਟੇ ਦੇ ਵੀ ਘੱਟ ਲੱਗਦੇ ਆ। ਪਰ ਮੋਸਟਲੀ ਕਲਰ ਅੱਜ ਕੱਲ੍ਹ ਬਹੁਤ ਜ਼ਿਆਦਾ ਮਹਿੰਗੇ ਨੇ ਨਾ, ਅਤੇ ਉਹਦੇ ਕਰਕੇ ਪੇਂਟਿੰਗਸ ਬਹੁਤ ਮਹਿੰਗਾ ਪੈ ਜਾਂਦਾ ਬਣਾਉਣ ਵਾਸਤੇ ਆਰਟਿਸਟ।
ਤੇ ਗੁਰੂਆਂ ਦੀਆਂ ਤੁਸੀਂ ਤਸਵੀਰਾਂ ਬਣਾਈਆਂ ਹੋਈਆਂ ਨੇ, ਨਾਲ ਹੀ ਨਾ ਹਿਸਟਰੀ ਨਾਲ ਰਿਲੇਟਡ ਤੁਸੀਂ ਚੀਜ਼ਾਂ ਬਣਾਈਆਂ ਨੇ। ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਜਿਹੜੇ ਲੋਕ ਹੈ ਉਹ ਤੁਹਾਡੇ ਸਿੱਖੀ ਸਿਧਾਂਤ ਨਾਲ ਜ਼ਿਆਦਾ ਜੁੜਦੇ ਨੇ, ਬੱਚੇ ਜ਼ਿਆਦਾ ਅਟਰੈਕਟ ਹੁੰਦੇ ਨੇ, ਕਿਉਂਕਿ ਵਿੱਚ ਤੁਸੀਂ ਗੁਰਬਾਣੀ ਦੀਆਂ ਸਤਰਾਂ ਵਾਲੀਆਂ ਵੀ ਤਸਵੀਰਾਂ ਬਣਾਈਆਂ ਨੇ?
ਹਾਂਜੀ, ਜ਼ਰੂਰ।
ਮੇਨਲੀ ਤਾਂ ਬੱਚੇ ਜ਼ਿਆਦਾ ਬਹੁਤ ਜ਼ਿਆਦਾ ਇੰਟਰਸਟ ਲੈਂਦੇ ਨੇ ਪੇਂਟਿੰਗਸ ਨੂੰ ਦੇਖ ਕੇ। ਕਾਫੀ ਬੱਚੇ ਆਏ ਨੇ, ਉਹਨਾਂ ਨੂੰ ਅਜੇ ਮੋਤੀ ਮਹਿਰਾ ਬਾਰੇ ਇੰਨਾ ਕੁਛ ਪਤਾ ਨਹੀਂ ਸੀਗਾ। ਉਹ ਪੁੱਛ ਰਹੇ ਸੀ ਵੀ ਆਹ ਕੀ ਕਰ ਰਹੇ ਨੇ ਉਹਨਾਂ ਦੇ ਪਰਿਵਾਰ ਨਾਲ, ਇਹ ਕਿਉਂ ਕਰ ਰਹੇ ਨੇ, ਅਤੇ ਉਹਨਾਂ ਨੂੰ ਅਸੀਂ ਦੱਸ ਵੀ ਰਹੇ ਹਾਂ ਨਾਲ ਹੁੰਦੇ, ਉਹਨਾਂ ਨੂੰ ਬਹੁਤ ਇੰਟਰਸਟ ਪੈਦਾ ਹੋ ਰਿਹਾ ਪੇਂਟਿੰਗਸ ਦੇਖ ਦੇਖ ਕੇ।
ਤੇ ਬੱਚੇ ਜ਼ਿਆਦਾ ਅਟਰੈਕਟ ਹੁੰਦੇ ਆ ਤਾਂ ਤੁਹਾਨੂੰ ਮੈਨੂੰ ਲੱਗਦਾ ਹੈ। ਤਾਂ ਨਾਲ ਹੀ ਸਾਹਿਬਜ਼ਾਦਿਆਂ ਦੀਆਂ ਵੀ ਤਸਵੀਰਾਂ ਬਣਾਈਆਂ। ਹੁਣ ਤੱਕ ਕੋਈ ਤਸਵੀਰ ਵਿਕੀ ਵੀ ਹੈ ਜਾਂ ਕੋਈ ਲੈ ਕੇ ਵੀ ਗਿਆ ਹੈ?
ਹਾਂਜੀ, ਬਹੁਤ ਜ਼ਿਆਦਾ ਵਿਕੀਆਂ ਨੇ।
ਜੀ, ਤੇ ਹੋਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਕਿਹੜੀ ਤਸਵੀਰ ਤੁਸੀਂ ਬਣਾਈ ਹੈ?
ਮੈਂ ਕੈਲੀਗ੍ਰਾਫੀ ਬਣਾਈ ਹੈ।
ਜੀ, ਤੇ ਇਹਨਾਂ ਦੇ ਵਿੱਚੋਂ ਆਹ ਏਕਮਕਾਰ ਦੀ ਮੈਂ ਤਸਵੀਰ ਦੇਖ ਰਹੀ ਸੀਗੀ, ਇਹ 'ਚ ਕਾਫੀ ਮਿਹਨਤ ਲੱਗੀ ਲੱਗਦੀ ਹੈ, ਕਿਉਂਕਿ ਪਹਿਲਾਂ ਕਿੱਲਾਂ ਠੋਕੀਆਂ ਗਈਆਂ ਨੇ, ਜਿਸ ਤੋਂ ਬਾਅਦ ਵਿੱਚ ਹੌਲੀ ਹੌਲੀ ਧਾਗੇ ਦੇ ਨਾਲ ਇਹਨੂੰ ਪਰੋਇਆ ਗਿਆ ਹੈ। ਇਸ ਚੀਜ਼ ਨੂੰ ਕੀ ਕਹਿੰਦੇ ਆ?
ਇਹਨੂੰ ਇੱਕ ਤਰ੍ਹਾਂ ਦੀ ਕੈਲੀਗ੍ਰਾਫੀ ਕਹਿੰਦੇ ਆ, ਇਹਨੂੰ ਥਰੈਡ ਕੈਲੀਗ੍ਰਾਫੀ ਵੀ ਆਪਾਂ ਕਹਿ ਸਕਦੇ ਹਾਂ।
ਜੀ, ਤੇ ਹੁਣ ਤੱਕ ਕਿੰਨੇ ਕੁ ਕਸਟਮਰ ਜਿਹੜੇ ਆਏ ਆ, ਜਿਹਨਾਂ ਨੇ ਦੇਖੀਆਂ ਨੇ ਤਸਵੀਰਾਂ, ਖਰੀਦੀਆਂ ਮੈਨੇ ਵੀ?
ਕਾਫੀ ਕਸਟਮਰਸ ਆਏ ਨੇ, ਉਹਨਾਂ ਨੂੰ ਕਾਫੀ ਪਸੰਦ ਆਈਆਂ ਨੇ, ਅਟਰੈਕਟਿਵ ਲੱਗੀਆਂ ਅਤੇ ਹਿਸਟੋਰੀਕਲ ਲੱਗੀਆਂ, ਉਹਨਾਂ ਨੇ ਕਾਫੀ ਤਸਵੀਰਾਂ ਖਰੀਦੀਆਂ ਨੇ।
ਨਾਲ ਨਾਲ ਹਿਸਟਰੀ ਵੀ ਦੱਸ ਦਿਓ ਜੇ ਕੋਈ ਬੱਚਾ ਆਉਂਦਾ ਹੈ।
ਹਾਂਜੀ, ਅਸੀਂ ਉਹਨਾਂ ਨੂੰ ਹਿਸਟਰੀ ਵੀ ਜ਼ਰੂਰ ਦੱਸਦੇ ਹਾਂ ਨਾਲ ਦੀ ਨਾਲ।
ਜੀ, ਕਦੋਂ ਦੇ ਬੈਠੇ ਹੋ ਤੁਸੀਂ ਇੱਥੇ?
ਅਸੀਂ ਉਰੇ 9 ਵਜੇ ਦੇ।
ਤੇ ਕੋਈ ਥਕਾਨ ਨਹੀਂ ਮਹਿਸੂਸ ਹੋਈ ਜਾਂ ਵਧੀਆ ਆਪਣਾ ਕੰਮ ਵਰਕ ਇੰਜੋਏ ਕਰ ਰਹੇ ਹੋ?
ਨਹੀਂ, ਅਸੀਂ ਫੁੱਲ ਇੰਜੋਏ ਵੀ ਕਰ ਰਹੇ ਹਾਂ, ਨਾਲ ਨਾਲ ਸਾਰਿਆਂ ਨੂੰ ਦੱਸ ਵੀ ਰਹੇ ਹਾਂ ਹਿਸਟਰੀ ਬਾਰੇ।
ਜੀ ਬਿਲਕੁਲ। ਤੇ ਹੋਰਾਂ ਨਾਲ ਵੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਮੈਮ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਅੱਛਾ ਗੁਰਪ੍ਰੀਤ ਜੀ, ਤੁਸੀਂ ਇਹਨਾਂ ਦੇ ਵਿੱਚੋਂ ਕਿਹੜੀ ਤਸਵੀਰ ਬਣਾਈ ਹੈ?
ਐਕਚੁਅਲੀ ਮੈਂ ਕੋਈ ਇਹਦੇ ਵਿੱਚ ਹਜੇ ਮੇਰੀ ਕੋਈ ਪੇਂਟਿੰਗ ਉਰੇ ਹੈ ਨਹੀਂ, ਅਤੇ ਇਹ ਮੇਰਾ ਮਤਲਬ ਕਿ ਮੇਰੇ ਬੈਸਟ ਫਰੈਂਡ ਨੇਗੇ ਗੁਰਦੀਪ, ਅਤੇ ਹਾਂਜੀ, ਉਹਨਾਂ ਨੇ ਮਤਲਬ ਕਿ ਇੱਕ ਇਹ ਵਾਲੀ ਪੇਂਟਿੰਗ ਹੈਗੀ ਅਤੇ ਇੱਕ ਅੱਗੇ ਪੇਂਟਿੰਗ ਹੈਗੀ, ਅਤੇ ਇਹ ਸਪੈਸ਼ਲੀ ਮਤਲਬ ਕਿ ਅੱਜ ਦੇ ਦਿਨ ਨੂੰ ਧਿਆਨ ਰੱਖ ਕੇ ਬਣਾਈਆਂ ਗਈਆਂ ਨੇਗੀਆਂ।
ਹਾਂਜੀ। ਅੱਛਾ ਜੀ, ਉਹਨਾਂ ਨੇ ਅੱਛਾ ਜੀ। ਜੀ।
ਅਤੇ ਇਹਨਾਂ ਦਾ ਮੇਨ ਮਕਸਦ ਇਹੀ ਆ ਕਿ ਬੱਚਿਆਂ ਨੂੰ ਮਤਲਬ ਕਿ ਜੋ ਆਰਟ ਵਰਕ ਨਾਲ ਹੈ ਨਾ, ਮਤਲਬ ਕਿ ਇਸ ਨਾਲ ਜੁੜ ਸਕਣ ਅਤੇ ਆਪਣੀ ਕਲਾ ਨੂੰ ਅੱਗੇ ਲਿਆ ਸਕਣ।
ਹੂੰ ਹੂੰ
ਅਤੇ ਮੇਨ ਮਕਸਦ ਇਹ ਵੀ ਹੈ, ਜਿੱਦਾਂ ਹੁਣ ਤੁਸੀਂ ਠੰਡੇ ਬੁਰਜ ਦੀ ਤਸਵੀਰ ਬਣਾਈ ਗਈ ਹੈ।
ਠੰਡਾ ਬੁਰਜ ਬਣਾਈ ਗਈ ਤਸਵੀਰ ਬੜੀ ਸੋਹਣੀ ਬਣਾਈ ਹੈ ਜੀ।
ਹਾਂਜੀ, ਜੋ ਬੱਚੇ ਮਤਲਬ ਕਿ ਜਿਨ੍ਹਾਂ ਨੂੰ ਇਹ ਚੀਜ਼ਾਂ ਦੇਖਣ 'ਚ ਪਹਿਲੀ ਵਾਰ ਦੇਖ ਰਹੇ ਨੇਗੇ, ਉਹਨਾਂ ਵਾਸਤੇ ਮਤਲਬ ਇੱਕ ਤਰ੍ਹਾਂ ਦਾ ਅਸੀਂ ਉਹਨਾਂ ਨੂੰ ਇਹਦੀ ਹਿਸਟਰੀ ਵੀ ਦੱਸਦੇ ਹਾਂ, ਠੀਕ ਹੈ।
ਹੂੰ ਹੂੰ
ਅਤੇ ਜਦੋਂ ਤੁਸੀਂ ਇਹ ਵਰਕ ਦੇਖ ਰਹੇ ਹੋਗੇ, ਠੀਕ ਹੈ ਜੀ, ਇਹ ਦੇਖਣ ਦੇ ਵਿੱਚ ਮਤਲਬ ਕਿ ਆਪਾਂ ਨੂੰ ਸਿੰਪਲ ਲੱਗ ਰਿਹਾ, ਪਰ ਇਹ ਬਹੁਤ ਬਰੀਕੀ ਵਰਕ ਹੈਗਾ, ਠੀਕ ਹੈ ਜੀ।
ਹਾਂਜੀ। ਜੀ।
ਅਤੇ ਇਹ ਕੈਲੀਗ੍ਰਾਫੀ ਹੋ ਗਈ, ਮਤਲਬ ਕਿ ਜ਼ਿਆਦਾਤਰ ਮੋਸਟਲੀ ਇੱਥੇ ਸਿੱਖੀ ਧਰਮ ਵੱਲ ਜੋ ਪ੍ਰੇਰਿਤ ਕਰਨ, ਉੱਦਾਂ ਦੀਆਂ ਪੇਂਟਿੰਗਸ ਤੁਹਾਨੂੰ ਇੱਥੇ ਮਿਲਣਗੀਆਂ।
ਹੂੰ ਹੂੰ ਹਾਂ ਜੀ, ਸਾਰੀਆਂ ਹਿਸਟਰੀ ਨਾਲ ਰਿਲੇਟਡ ਹੈ, ਜਿਵੇਂ 1984 ਦਾ ਮੁੱਦਾ ਵੀ ਹੋ ਗਿਆ ਜਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਤਸਵੀਰਾਂ ਬਣਾਈਆਂ ਹੋਈਆਂ ਨੇ, ਛੋਟੇ ਸਾਹਿਬਜ਼ਾਦਿਆਂ ਦੀਆਂ ਬਣਾਈਆਂ ਗਈਆਂ ਨੇ।
ਹਾਂਜੀ ਹਾਂਜੀ
ਇਹ ਤੁਹਾਡੇ ਜਿਹੜੇ ਇਸ ਕੰਮ ਨੂੰ ਸਹਾਰਨਾ ਕਾਲਜ ਵਾਲੇ ਦਿੰਦੇ ਆ ਕਿ ਬਹੁਤ ਵਧੀਆ ਬੱਚਿਆਂ ਨੇ ਕੰਮ ਕੀਤਾ ਹੈਗਾ ਤੇ ਇਹਦੀ ਸ਼ਾਬਾਸ਼ ਬਣਦੀ ਹੈ?
ਹਾਂਜੀ ਹਾਂਜੀ ਹਾਂਜੀ, ਜ਼ਰੂਰ। ਮੇਨ ਮਤਲਬ ਕਿ ਨਾਲ ਨਾਲ ਬੱਚਿਆਂ ਨੂੰ ਇੱਥੋਂ ਇਨਕਮ ਦਾ ਸੋਰਸ ਵੀ ਉਪਲਬਧ ਹੁੰਦਾ।
ਜੀ ਬਿਲਕੁਲ। ਹਾਂ।
ਹਾਂਜੀ ਹਾਂਜੀ, ਜਿੱਦਾਂ ਇਹ ਵਾਲੀ ਪੇਂਟਿੰਗ ਹੈਗਾ, ਇਹਦਾ ਅਸੀਂ ਪ੍ਰਾਈਜ਼ ਰੱਖਿਆ ਹੋਇਆ 4000 ਰੱਖਿਆ ਹੋਇਆ।
ਬਾਕੀ ਹੂੰ ਹੂੰ
ਅਤੇ ਇੱਕ ਤੁਸੀਂ ਅੱਗੇ ਵਾਲੀ ਪੇਂਟਿੰਗ ਦੇਖੀ ਹੋਣੀ, ਉਹਦਾ 25,000 ਰੁਪਇਆ ਮਤਲਬ ਕਿ ਪ੍ਰਾਈਜ਼ ਸੀਗਾ।
ਹੂੰ
ਅਤੇ ਇਸ ਤੋਂ ਮਤਲਬ ਕਿ ਲੋ ਬਜਟ ਦੀਆਂ ਜਿਹੜੀਆਂ ਸਾਡੇ ਕੋਲ ਪੇਂਟਿੰਗ ਨੇਗੀਆਂ, ਜਿੱਦਾਂ ਤੁਸੀਂ ਇਹ ਦੇਖ ਸਕਦੇ ਹੋਗੇ, ਠੀਕ ਹੈ, ਮਤਲਬ ਕਿ ਇਹ 300 ਦੀ ਹੈ ਤੇ ਹਰ ਇੱਕ ਪ੍ਰਾਈਸ ਦੀ ਸਾਡੇ ਕੋਲ ਪੇਂਟਿੰਗਸ ਇੱਥੇ ਮਤਲਬ ਕਿ ਉਪਲਬਧ ਨੇਗੀਆਂ।
ਹਾਂਜੀ। ਹੂੰ ਹੂੰ ਜੀ ਜੀ। ਤੇ ਹੁਣ ਤੱਕ ਕਿਸੇ ਨੇ ਬਾਏ ਵੀ ਕੀਤੀ ਕੋਈ ਜੇ?
ਹਾਂਜੀ, ਮਤਲਬ ਕਿ ਕਾਫੀ ਕਸਟਮਰ ਆ ਰਹੇ ਨੇਗੇ। ਜ਼ਿਆਦਾਤਰ ਸਾਡੀਆਂ ਇੱਥੇ ਜੋ ਸਿੱਖੀ ਧਰਮ ਨਾਲ ਰਿਲੇਟਡ ਨੇਗੇ ਸਾਡੇ, ਉਹੀ ਪੇਂਟਿੰਗ ਇੱਥੇ ਪਰਚੇਜ਼ ਕਰ ਰਹੇ ਨੇ।
ਵਿਕੀਆਂ ਨੇ।
ਹਾਂਜੀ, ਕੁਝ ਬੱਚਿਆਂ ਨੂੰ ਵੀ ਪਸੰਦ ਆ ਰਹੀਆਂ ਨੇਗੀਆਂ, ਕੁਝ ਬਜ਼ੁਰਗ ਨੂੰ ਵੀ ਪਸੰਦ ਆ ਰਹੀਆਂ ਨੇਗੀਆਂ।
ਜੀ, ਧੰਨਵਾਦ।
ਤੇ Okay, thank you.
Okay ਜੀ। ਤੇ ਇਹਦੇ ਨਾਲ ਆਪਾਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਕਿ ਤੁਸੀਂ ਦੇਖ ਹੀ ਸਕਦੇ ਹੋ ਤੇ ਕਲਾਕਾਰਾਂ ਦੀਆਂ ਵੀ ਤਸਵੀਰਾਂ ਬਣਾਈਆਂ ਹੋਈਆਂ ਨੇ ਬੱਚਿਆਂ ਨੇ, ਤੇ ਉੱਥੇ ਹੀ ਛੋਟੇ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਨੇ। ਪਿੱਛੇ ਮਾਤਾ ਗੁਜਰੀ ਜੀ ਦੀ ਤਸਵੀਰ ਹੈ ਤੇ ਜਿਹਦੇ ਵਿੱਚ ਇਹ ਪਤਾ ਚੱਲਦਾ ਹੈ ਕਿ ਦਾਦੀ ਦਾ ਪੋਤਿਆਂ ਦੇ ਨਾਲ ਕਿੰਨਾ ਪਿਆਰ ਸੀ। ਤੇ ਇਹ ਤਸਵੀਰਾਂ ਨੇ, ਵੈਸੇ ਵੀ ਦਾਦੀਆਂ ਦਾ ਜਿਹੜਾ ਪੋਤਿਆਂ ਦੇ ਨਾਲ ਜ਼ਿਆਦਾ ਪਿਆਰ ਹੁੰਦਾ ਹੈ। ਤੇ ਇਹਦੇ ਨਾਲ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚੁਣਵਾ ਦਿੱਤਾ ਗਿਆ, ਬੜੀ ਕਹਿ ਸਕਦੇ ਹਾਂ ਕਿ ਪੇਂਟਿੰਗ ਤਾਂ ਸੋਹਣੀ ਹੈ, ਪਰ ਕਿਤੇ ਨਾ ਕਿਤੇ ਇਹ ਦਿਲ ਨੂੰ ਚੀਰਦੀ ਜਾਂਦੀ ਹੈ ਪੇਂਟਿੰਗ ਹੈ ਜਿਹੜੀ ਕਿ ਦਿਲ ਨੂੰ ਦੁੱਖ ਜਿਹੜਾ ਪਤਾ ਚੱਲਦਾ ਹੈ। ਤੇ ਜੇ ਚਾਰ ਸਾਹਿਬਜ਼ਾਦੇ ਨੇ, ਦਾਦੀ ਦਾ ਪੋਤਿਆਂ ਦੇ ਨਾਲ ਕਿੰਨਾ ਪਿਆਰ ਹੈ ਉਹ ਤਸਵੀਰ ਦਿਖਾਉਂਦੀ ਹੈ। ਤੇ ਕਿੰਨੇ ਕਿੰਨੇ ਛੋਟੇ ਛੋਟੇ ਸਾਹਿਬਜ਼ਾਦੇ ਸੀਗੇ ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਚੁਣਵਾਇਆ ਗਿਆ, ਤੇ ਉੱਥੇ ਚਾਰ ਸਾਹਿਬਜ਼ਾਦੇ ਦਾਦੀ ਦੇ ਨਾਲ ਇਹ ਤਸਵੀਰ ਜਿਹੜੀ ਹੈ ਦਿਖਾਈ ਗਈ ਹੈ। ਬੜੀ ਖੂਬਸੂਰਤ ਇਹ ਪੇਂਟਿੰਗ ਬਣਾਈ ਗਈ ਹੈ ਤੇ ਇਹ ਪਤਾ ਵੀ ਲੱਗਦਾ ਹੈ ਕਿ ਦਾਦੀ ਦਾ ਜਿਹੜਾ ਪੋਤਿਆਂ ਦੇ ਨਾਲ ਕਿੰਨਾ ਪਿਆਰ ਸੀ। ਤੇ ਸਤਿ ਸ਼੍ਰੀ ਅਕਾਲ ਰਾਜੇ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਹਮ ਹੈ।
ਇਹਨਾਂ ਦੇ ਵਿੱਚੋਂ ਕਿਹੜੀ ਪੇਂਟਿੰਗ ਤੁਸੀਂ ਬਣਾਈ ਹੈ?
ਇਹ ਸਾਰੀਆਂ ਮੈਂ ਬਣਾਈਆਂ ਹੋਈਆਂ ਨੇ।
ਕੀ ਬਾਤ ਹੈ, ਆ ਬੜੀ ਸੋਹਣੀ ਬਣਾਈ ਹੋਈ ਹੈ। ਤੇ ਤੁਹਾਡੀ ਦਾਦੀ ਹੈ?
ਜੀ ਨਹੀਂ ਜੀ, ਉਹਨਾਂ ਦੀ ਡੈਥ ਹੋ ਗਈ।
ਅੱਛਾ, ਤੇ ਮੰਮਾ ਨੂੰ ਦੱਸਦੇ ਹੁੰਦੇ ਆ ਕਿ ਪੋਤਿਆਂ ਦੇ ਨਾਲ ਦਾਦੀਆਂ ਦਾ ਕਿੰਨਾ ਪਿਆਰ ਹੁੰਦਾ ਹੈ ਨਾ?
ਹਾਂਜੀ।
ਇਹ ਤਸਵੀਰ ਤੁਸੀਂ ਆਪ ਦਿਲੋਂ ਬਣਾਈ ਹੈ ਜਾਂ ਕਿਸੇ ਨੇ ਕਿਹਾ ਸੀ ਉਸ ਤੋਂ ਬਾਅਦ ਬਣਾਈ?
ਨਹੀਂ, ਇਹ ਐਕਚੁਅਲੀ ਇੱਕ ਸਪੈਸ਼ਲ ਟਾਈਪ ਦਾ ਹੁੰਦਾ ਹੈ ਪੇਂਟਿੰਗ ਦਾ ਸਟਾਈਲ। ਇਹ 'ਚ ਕੀ ਹੁੰਦਾ ਹੈ, ਜਿਵੇਂ ਅਸਲੀ ਜੇ ਛੋਟੇ ਛੋਟੇ ਬੱਚੇ ਆਉਂਦੇ ਨੇ, ਉਹਨਾਂ ਨੂੰ ਵੇਖ ਕੇ, ਉਹਨਾਂ ਤੋਂ ਐਗਜ਼ੈਂਪਲ ਲੈ ਕੇ ਅਸੀਂ ਬਣਾਉਂਦੇ ਹਾਂ। ਜਿਵੇਂ ਅਸੀਂ ਬਾਕੀ ਸਾਹਿਬਜ਼ਾਦਿਆਂ ਦੀ ਫੋਟੋ ਦੇਖੇ, ਕੋਈ ਕਹਿ ਨਹੀਂ ਸਕਦਾ ਕਿ ਉਹ ਇੰਨੇ ਛੋਟੇ ਹੈ, ਕਿਉਂਕਿ ਉਹ ਥੋੜ੍ਹੇ ਵੱਡੇ ਲੱਗਦੇ ਨੇ। ਇਹ ਅਸੀਂ ਨੇ ਸੱਚੀ ਛੋਟੇ ਬੱਚਿਆਂ ਦੀ ਫੋਟੋ ਦੇਖੀ, ਉਹਨਾਂ ਨੂੰ ਐਗਜ਼ੈਂਪਲ ਲੈ ਕੇ ਬਣਾਇਆ। ਜਿਵੇਂ ਬਾਬਾ ਜੁਝਾਰ ਸਿੰਘ ਜੀ ਸੀਗੇ, ਉਹਨਾਂ ਦੀ ਕਿੰਨੀਆਂ ਫੋਟੋ ਦੇਖੀਆਂ ਅਸੀਂ, ਲੱਗਦੇ ਨੇ ਤਾਂ ਬਹੁਤ ਵੱਡੇ ਟੀਨੇਜਰ ਸੀਗੇ ਉਹ ਮੇਰੀ ਉਮਰ ਦੇ, ਤਾਂ ਇੰਨੇ ਛੋਟੇ ਬੱਚੇ 'ਚ ਇੰਨਾ ਵੱਡਾ ਹੌਸਲਾ ਸੀਗਾ, ਤਾਂ ਉਹ ਇਸ ਪੇਂਟਿੰਗ 'ਚ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਜੀ, ਤੇ ਇਹ ਪੇਂਟਿੰਗ ਦਾ ਪ੍ਰਾਈਸ ਕਿੰਨਾ ਰੱਖਿਆ ਤੁਸੀਂ?
ਇਹ ਮੈਂ ਬਸ 1500 ਰੱਖਿਆ ਅਤੇ ਫੀਲਿੰਗਸ ਤਾਂ ਇਹਨਾਂ 'ਚ ਕਾਫੀ ਹੈ, ਪਰ ਲੋਕਾਂ ਲਈ ਇੰਨਾ ਹੀ ਬਹੁਤ।
ਜੀ, ਤੇ ਆ ਰਹੇ ਆ, ਖਰੀਦ ਰਹੇ ਨੇ?
ਹਾਂਜੀ, ਕਾਫੀ ਖਰੀਦ ਕੇ ਵੀ ਗਏ ਨੇ ਅਤੇ ਹੋਰ ਆਉਣਗੇ ਅਤੇ ਉਹ ਵੀ ਖਰੀਦਣਗੇ।
ਤੇ ਇਹ ਵੀ ਪੇਂਟਿੰਗ ਰਾਜੇ ਤੁਸੀਂ ਬਣਾਈ ਹੈ ਜਿਹਦੇ ਨੀਹਾਂ 'ਚ ਚਿਣਵਾ ਦਿੱਤਾ ਹੈ?
ਹਾਂਜੀ, ਉਹ ਇੱਕ ਆਖਰੀ ਪੁਕਾਰ ਹੈ ਜਿਹੜੀ ਨੀਹਾਂ 'ਚ ਉਹ ਮਾਰ ਰਹੇ ਨੇ ਅਤੇ ਆਪਣੇ ਆਪ ਨੂੰ ਹੌਸਲਾ ਦੇ ਰਹੇ ਨੇ ਕਿ ਅਸੀਂ ਆਪਣੇ ਦਾਦਾ ਜੀ ਕੋਲ ਜਾ ਰਹੇ ਹਾਂ। ਅਤੇ ਛੋਟਾ ਭਰਾ ਜਿਵੇਂ ਦੁਨੀਆ 'ਚ ਬਾਅਦ 'ਚ ਆਇਆ ਸੀ, ਪਰ ਉਹ ਪਹਿਲੇ ਜਾਊਗਾ, ਤਾਂ ਉਹ 'ਚ ਉਹਨੂੰ ਅਲੱਗ ਹੀ ਹੌਸਲਾ ਅਤੇ ਖੁਸ਼ੀ ਵੀ ਹੈ।
ਜੀ, ਤੇ ਬੜੀਆਂ ਹੀ ਸੋਹਣੀਆਂ ਤਸਵੀਰਾਂ ਬਣਾਈਆਂ ਨੇ, ਕਿਤੇ ਨਾ ਕਿਤੇ ਦਿਲ ਚੀਰਦੀਆਂ ਤਸਵੀਰਾਂ ਵੀ ਨੇ ਤੇ ਇਹ ਉਹ ਛੋਟੇ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਨੇ। ਔਰ ਵਾਕਈ ਜਿੰਨਾ ਕਿ ਹੁਣ ਆਪਾਂ ਫੋਟੋਆਂ 'ਚ ਦੇਖਦੇ ਹਾਂ ਜਾਂ ਇੰਨੀ ਉਮਰ ਦੇ ਨਹੀਂ ਸੀ, ਬਿਲਕੁਲ ਛੋਟੇ ਛੋਟੇ ਸੀਗੇ, ਜੋ ਕਿ ਇਸ ਤਸਵੀਰ 'ਚ ਪਤਾ ਲੱਗਦਾ ਹੈ ਕਿ ਇੰਨਾ ਛੋਟਾ ਬੱਚਾ ਜੋ ਇੰਨੇ ਹੌਸਲੇ ਬੁਲੰਦ ਤੇ ਜੋ ਕਿ ਹੁਣ ਨਹੀਂ ਦੇਖਣ ਨੂੰ ਉਹ ਚੀਜ਼ਾਂ ਮਿਲਦੀਆਂ ਜੋ ਉਸ ਵਕਤ ਜੋ ਛੋਟੇ ਸਾਹਿਬਜ਼ਾਦਿਆਂ ਨੇ ਕਰ ਦਿੱਤਾ। ਤੇ ਉਹੀ ਇਤਿਹਾਸ ਜੋ ਹੈ ਅੱਜ ਅਸੀਂ ਦੇਖ ਰਹੇ ਹਾਂ ਤੇ ਉਸੇ ਇਤਿਹਾਸ ਨੂੰ ਨਮਨ ਕਰਨ ਦੇ ਲਈ ਅੱਜ ਤੱਕ ਜਿਹੜੀਆਂ ਸੰਗਤਾਂ ਸ੍ਰੀ ਫ਼ਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਉਂਦੀਆਂ ਨੇ ਤੇ ਨਤਮਸਤਕ ਹੁੰਦੀਆਂ ਨੇ। ਫਿਲਹਾਲ ਬੱਚਿਆਂ ਦੇ ਵੱਲੋਂ ਇਹ ਪ੍ਰਦਰਸ਼ਨੀ ਲਗਾਈ ਗਈ ਹੈ ਤੇ ਸਿੱਖ ਸੰਗਤਾਂ ਨੂੰ ਜਿਹੜਾ ਹੈ, ਗੁਰੂ ਦੀਆਂ ਸੰਗਤਾਂ ਨੂੰ ਗੁਰੂ ਬਾਣੀ ਦੇ ਨਾਲ ਜੋੜਨ ਦੇ ਲਈ ਬੜਾ ਵਧੀਆ ਉਪਰਾਲਾ ਹੈ। ਬੱਚਿਆਂ ਦੇ ਲਈ ਰੁਜ਼ਗਾਰ ਵੀ ਹੈ, ਕਿਉਂਕਿ ਜੇਕਰ ਇਹ ਪੇਂਟਿੰਗਸ ਵਿਕਦੀਆਂ ਨੇ ਤੇ ਬੱਚਿਆਂ ਦਾ ਖਰਚਾ ਵੀ ਚੱਲਦਾ ਹੈ। ਤੇ ਦੂਸਰੇ ਪਾਸੇ ਜਿਹੜੇ ਬੱਚੇ ਹੈ ਉਹ ਸਿੱਖ ਇਤਿਹਾਸ ਦੇ ਨਾਲ ਵੀ ਜੁੜਦੇ ਨੇ, ਕਿਉਂਕਿ ਇਹਨਾਂ ਦੇ ਵੱਲੋਂ ਸਿਰਫ ਹਿਸਟਰੀ ਨਾਲ ਰਿਲੇਟਡ ਜਿਹੜੀਆਂ ਉਹ ਚੀਜ਼ਾਂ ਬਣਾਈਆਂ ਗਈਆਂ ਨੇ ਔਰ ਜਿਹੜੇ ਲੋਕ ਖਰੀਦਦੇ ਨੇ ਉਹ ਵੀ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦਿੰਦੇ ਨੇ ਕਿ ਤੁਸੀਂ ਵੀ ਇਸੇ ਤਰ੍ਹਾਂ ਸਿੱਖੀ ਸਿਧਾਂਤਾਂ ਦੇ ਨਾਲ ਜੁੜੋ ਤੇ ਗੁਰਬਾਣੀ ਦੇ ਨਾਲ ਜੁੜੋ ਤੇ ਗੁਰੂ ਦੇ ਸਿੰਘ ਬਣੋ। ਫਿਲਹਾਲ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅਸੀਂ ਮੌਜੂਦ ਹਾਂ। ਇਸ ਸੰਬੰਧੀ ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਬਣੇ ਰਹੋ Sanjha TV ਦੇ ਨਾਲ। ਮੈਂ ਰੋਬੀਆ ਥੰਜਲ, ਕੈਮਰਾਮੈਨ ਪ੍ਰਦੀਪ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।